ਸਤਿ ਸ਼੍ਰੀ ਅਕਾਲ ਸਭ ਨੂੰ। BEST GK AURA channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਸੈਸ਼ਨ ਵਿੱਚ ਆਪਾਂ ਦੇਖਾਂਗੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਦੇ ਟੌਪ ਦਸ current affairs. Punjabi ਭਾਸ਼ਾ ਦੇ ਵਿੱਚ ਕਵਰ ਕਰਾਂਗੇ ਸਾਰੇ ਕੁਐਸਚਨ। ਜੇਕਰ ਤੁਸੀਂ ਕੋਈ ਵੀ ਐਗਜ਼ਾਮ ਕਰੈਕ ਕਰਨਾ ਚਾਹੁੰਦੇ ਹੋ ਤਾਂ current affairs ਨੂੰ ਆਪਣੇ ਬੈਸਟ ਫਰੈਂਡ ਬਣਾ ਲਓ। ਡੇਲੀ ਵੱਧ ਤੋਂ ਵੱਧ ਰਿਵਾਈਜ਼ ਕਰਿਆ ਕਰੋ, ਜਿੰਨਾ ਹੋ ਸਕੇ ਵਾਰ-ਵਾਰ ਪੜ੍ਹਿਆ ਕਰੋ, ਸਮਝਣ ਦੀ ਸਮਝ ਕੇ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਚਲੋ ਜੀ, ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਸਾਰਿਆਂ ਨੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ। ਫਸਟ ਕੁਐਸਚਨ, ਨੇਪਾਲ ਨੇ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਦੇ ਪੀੜਤਾਂ ਨੂੰ ਸ਼ਰਧਾਂਜਲੀ ਦੇਣ ਲਈ ਕਿਹੜੀ ਤਾਰੀਖ ਨੂੰ ਰਾਸ਼ਟਰੀ ਸੋਗ ਦਿਵਸ ਵਜੋਂ ਘੋਸ਼ਿਤ ਕੀਤਾ ਹੈ? ਤਾਂ ਆਪਾਂ ਗੱਲ ਕਰੀਏ ਇਸ ਟਾਈਮ ਤੇ ਨੇਪਾਲ ਕੀ ਬਹੁਤ ਖਬਰਾਂ ਦੇ ਵਿੱਚ ਆ ਰਹੀ ਆ, ਤਾਂ ਪੇਪਰ ਦੇ ਵਿੱਚ ਇੱਕ ਨਾ ਇੱਕ ਕੁਐਸਚਨ ਇਸ ਕੰਟਰੀ ਦੇ ਅੰਦਰੋਂ ਬਣੇਗਾ ਹੀ ਬਣੇਗਾ। ਸੋ ਸਾਰਿਆਂ ਨੇ ਇਸ ਕੰਟਰੀ ਦੇ ਨਾਲ ਜਿੰਨੇ ਵੀ ਰਿਲੇਟਡ ਕੁਐਸਚਨ ਬਣਦੇ ਨੇ, ਉਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਜਾਣਾ ਹੈ। ਇੱਥੇ ਆਪਣੇ ਆਪਸ਼ਨ ਕੀ ਦਿੱਤੇ ਹੋਏ? ਪੰਦਰਾਂ ਸਤੰਬਰ, ਸੋਲਾਂ ਸਤੰਬਰ, ਸਤਾਰਾਂ ਸਤੰਬਰ ਜਾਂ ਅਠਾਰਾਂ ਸਤੰਬਰ। ਤਾਂ ਰਾਸ਼ਟਰੀ ਸੋਗ ਦਿਵਸ ਵਜੋਂ ਕਦੋਂ ਘੋਸ਼ਿਤ ਕੀਤਾ ਹੈ? ਰਾਈਟ ਆਪਸ਼ਨ ਬਣ ਜਾਏਗਾ ਸਤਾਰਾਂ ਸਤੰਬਰ। ਨੇਪਾਲ ਨੇ ਸਰਕਾਰ ਵਿਰੋਧੀ ਜੋ ਪ੍ਰਦਰਸ਼ਨ ਹੋਏ ਆ ਉੱਥੇ, ਠੀਕ ਹੈ, ਉਹਨਾਂ ਦੀ ਪਾਰਲੀਮੈਂਟ ਨੂੰ ਅੱਗ ਲਾ ਦਿੱਤੀ ਗਈ ਹੈ, ਯੂਥ ਬਹੁਤ ਜ਼ਿਆਦਾ ਭੜਕ ਗਿਆ ਸੀ। ਤਾਂ ਰਾਸ਼ਟਰੀ ਸੋਗ ਦਿਵਸ ਕਦੋਂ ਮਨਾਇਆ ਜਾਵੇਗਾ, ਕਦੋਂ ਘੋਸ਼ਿਤ ਕੀਤਾ ਉਹਨਾਂ ਨੇ? ਸਤਾਰਾਂ ਸਤੰਬਰ। ਇਹ ਡੇਟ ਯਾਦ ਰੱਖਣੀ ਹੈ, ਸਤਾਰਾਂ ਸਤੰਬਰ। ਨੈਕਸਟ ਕੁਐਸਚਨ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹੜੇ ਸ਼ਹਿਰ ਵਿੱਚ ਭਾਰਤ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਆਧੁਨਿਕ ਖੇਡ ਕੰਪਲੈਕਸ ਦਾ ਉਦਘਾਟਨ ਕੀਤਾ ਹੈ? ਯੂਨੀਅਨ ਹੋਮ ਮਿਨਿਸਟਰ ਕੌਣ ਨੇ? ਅਮਿਤ ਸ਼ਾਹ। ਉਹਨਾਂ ਨੇ ਇੰਡੀਆ ਦੇ ਲਾਰਜੈਸਟ ਤੇ ਮੋਸਟ ਮਾਡਰਨ ਸਪੋਰਟਸ ਕੰਪਲੈਕਸ ਦਾ ਆਪਾਂ ਗੱਲ ਕਰੀਏ ਇਨੈਗੋਰੇਟਡ ਕਿਹੜੀ ਸਿਟੀ ਦੇ ਵਿੱਚ ਕੀਤਾ ਹੈ? ਆਪਸ਼ਨ ਏ ਸੂਰਤ, ਅਹਿਮਦਾਬਾਦ, ਸੰਬਲਪੁਰ ਜਾਂ ਆਗਰਾ। ਤਾਂ ਕਿਹੜੀ ਕੰਟਰੀ, ਸੌਰੀ, ਕਿਹੜੀ ਸਿਟੀ ਦੇ ਵਿੱਚ ਉਹਨਾਂ ਨੇ ਕੀਤਾ, ਸ਼ਹਿਰ ਦੇ ਵਿੱਚ ਉਦਘਾਟਨ? B option Ahmedabad. Next question, Freedom Edge ਫੌਜੀ ਅਭਿਆਸ ਸੰਯੁਕਤ ਰਾਜ ਅਮਰੀਕਾ, ਦੱਖਣੀ ਕੋਰੀਆ ਤੇ ਕਿਸ ਦੇਸ਼ ਦੁਆਰਾ ਸਾਂਝੇ ਤੌਰ ਤੇ ਆਯੋਜਿਤ ਕੀਤਾ ਜਾਂਦਾ ਹੈ? ਇੱਥੇ ਗੱਲ ਹੋ ਰਹੀ ਹੈ ਮਿਲਟਰੀ ਐਕਸਰਸਾਈਜ਼ ਦੀ ਗੱਲ ਹੋ ਰਹੀ ਹੈ। ਕਿਹੜੀ ਐਕਸਰਸਾਈਜ਼ ਹੈ? Freedom Edge. Freedom Edge military exercise jointly exercise ਹੈ, ਕਿਹਦੇ ਕਿਹਦੇ ਵਿੱਚ ਹੁੰਦੀ? ਇੱਕ ਤਾਂ ਯੂ ਐਸ ਏ, ਅਮਰੀਕਾ ਹੋ ਗਿਆ, ਇੱਕ ਸਾਊਥ ਕੋਰੀਆ ਹੋ ਗਿਆ ਤੇ ਤੀਜਾ ਦੇਸ਼ ਉਹਨਾਂ ਨੇ ਪੁੱਛਿਆ। ਆਪਸ਼ਨ ਏ ਫਰਾਂਸ, ਰੂਸ, ਜਾਪਾਨ ਜਾਂ ਸ਼੍ਰੀਲੰਕਾ। ਤਾਂ ਇਹ ਤੁਸੀਂ ਯਾਦ ਰੱਖਣਾ, ਫਰੀਡਮ ਐਜ ਜਿਹੜੀ ਮਿਲਟਰੀ ਐਕਸਰਸਾਈਜ਼ ਹੈ ਤਿੰਨ ਦੇਸ਼ਾਂ ਦੇ ਵਿਚਕਾਰ ਹੁੰਦੀ ਹੈ। ਯੂ ਐਸ ਏ, ਆਪਣਾ ਹੈਗਾ ਸਾਊਥ ਕੋਰੀਆ, ਜਿਹਨੂੰ ਆਪਾਂ ਬੋਲਾਂਗੇ ਸਾਊਥ ਕੋਰੀਆ ਪਲੱਸ ਤੀਜਾ ਦੇਸ਼ ਕਿਹੜਾ ਆਪਣਾ ਬਣ ਜਾਏਗਾ ਆਨਸਰ? ਜਾਪਾਨ। ਇਹਨਾਂ ਤਿੰਨਾਂ ਦੇਸ਼ਾਂ ਦੇ ਵਿਚਕਾਰ ਕਿਹੜੀ ਐਕਸਰਸਾਈਜ਼ ਹੁੰਦੀ ਹੈ? Freedom Edge military exercise. U S A, South Korea, Japan. U S A, South Korea, Japan. Next question, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਮੁਖੀਆਂ ਦੇ ਦੂਜੇ ਰਾਸ਼ਟਰੀ ਸੰਮੇਲਨ ਦੇ ਉਦਘਾਟਨੀ ਸੈਸ਼ਨ ਨੂੰ ਕਿੱਥੇ ਸੰਬੋਧਨ ਕੀਤਾ ਹੈ? ਆਂਧਰਾ ਪ੍ਰਦੇਸ਼, ਨਵੀਂ ਦਿੱਲੀ, ਦੁਬਈ ਜਾਂ ਮੁੰਬਈ? ਤਾਂ ਜੇ ਇੰਡੀਆ ਦੇ ਵਿੱਚ ਕੋਈ ਵੀ ਉਦਘਾਟਨੀ ਸੈਸ਼ਨ ਜਾਂ ਕੋਈ ਵੀ ਮੀਟਿੰਗ, ਸੰਮੇਲਨ ਹੋ ਰਿਹਾ, ਤਾਂ ਮੋਸਟਲੀ ਜ਼ਿਆਦਾਤਰ ਕਿੱਥੇ ਹੁੰਦਾ? ਨਵੀਂ ਦਿੱਲੀ ਦੇ ਵਿੱਚ। ਤਾਂ ਕਿੱਥੇ ਸਹੀ ਆਨਸਰ ਬਣ ਜਾਏਗਾ? ਕਿੱਥੇ ਉਦਘਾਟਨੀ ਸੈਸ਼ਨ ਨੂੰ ਸੰਬੋਧਨ ਕੀਤਾ ਅਮਿਤ ਸ਼ਾਹ ਨੇ? ਬੀ ਆਪਸ਼ਨ, ਨਵੀਂ ਦਿੱਲੀ। ਨੈਕਸਟ ਕੁਐਸਚਨ, ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਭਾਰਤੀ ਜਲ ਸੈਨਾ, ਨੇਵੀ ਦੀ ਗੱਲ ਹੋ ਰਹੀ ਹੈ, ਇੰਡੀਅਨ ਨੇਵੀ ਸੈਨਾ ਨੇ ਹਾਲ ਹੀ ਵਿੱਚ ਆਪਣੇ ਬੇੜੇ ਵਿੱਚ ਕਿਹੜੇ ਸਵਦੇਸ਼ੀ, ਇੰਡੀਆ ਦਾ ਬਣਿਆ ਹੋਇਆ, ਇੰਡੀਜੀਨੀਅਸ, ਸਵਦੇਸ਼ੀ ਤੌਰ ਤੇ ਵਿਕਸਿਤ ਜੰਗੀ ਜਹਾਜ਼ ਨੂੰ ਸ਼ਾਮਲ ਕੀਤਾ ਹੈ? ਸਮੁੰਦਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ, ਸਮੁੰਦਰੀ ਤੱਟ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਇੰਡੀਅਨ ਨੇਵੀ ਨੇ ਆਪਣਾ ਇੰਡੀਆ ਵਿੱਚ ਹੀ ਬਣਿਆ ਹੋਇਆ ਕਿਹੜਾ ਜੰਗੀ ਜਹਾਜ਼ ਨੂੰ ਸ਼ਾਮਲ ਕੀਤਾ ਹੈ? ਤਾਂ ਸਹੀ ਆਪਸ਼ਨ ਬਣ ਜਾਏਗਾ ਐਂਡਰੋਥ। ਐਂਡਰੋਥ, ਇਹ ਆਪਸ਼ਨ ਸਹੀ ਆਨਸਰ ਹੈ। ਜਹਾਜ਼ ਦਾ ਕੀ ਨਾਮ ਹੈ ਜੰਗੀ ਜਹਾਜ਼ ਦਾ? ਐਂਡਰੋਥ। ਨੈਕਸਟ ਕੁਐਸਚਨ, ਜੁਲਾਈ ਦੋ ਹਜ਼ਾਰ ਪੱਚੀ ਤੱਕ ਉੱਤਰ ਪੂਰਬੀ ਭਾਰਤ ਵਿੱਚ ਕਿੰਨੇ ਕਿਲੋਮੀਟਰ ਦੇ ਰਾਸ਼ਟਰੀ ਰਾਜਮਾਰਗ ਬਣਾਏ ਗਏ ਹਨ? ਨਾਰਥ ਈਸਟ ਦੇ ਵਿੱਚ ਕਿੰਨੇ ਕਿਲੋਮੀਟਰ ਦੇ ਨੈਸ਼ਨਲ ਹਾਈਵੇ ਜਿਹੜੇ ਉਹ ਬਣਾਏ ਗਏ ਨੇ? ਸਹੀ ਆਨਸਰ ਬਣ ਜਾਏਗਾ ਸੋਲਾਂ ਹਜ਼ਾਰ ਦੋ ਸੌ ਸੱਤ ਕਿਲੋਮੀਟਰ ਦੇ ਰਾਸ਼ਟਰੀ ਰਾਜਮਾਰਗ ਬਣਾਏ ਗਏ ਹਨ। ਕਿਹੜੀ ਸਾਈਡ ਤੇ? ਨਾਰਥ ਈਸਟ ਵਾਲੀ ਸਾਈਡ ਤੇ। ਜੁਲਾਈ ਦੋ ਹਜ਼ਾਰ ਪੱਚੀ ਤੱਕ ਕਿੰਨੇ ਕਿਲੋਮੀਟਰ ਦੇ ਨੈਸ਼ਨਲ ਹਾਈਵੇ ਬਣਾਏ ਗਏ ਨੇ? ਸੋਲਾਂ ਹਜ਼ਾਰ ਦੋ ਸੌ ਸੱਤ ਕਿਲੋਮੀਟਰ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅਸਾਮ ਅਤੇ ਉੱਤਰੀ ਪੂਰਬੀ ਭਾਰਤ ਦੇ ਕੁਝ ਹਿੱਸਿਆਂ ਵਿੱਚ ਕਿਸ ਤੀਬਰਤਾ ਦਾ ਭੂਚਾਲ ਆਇਆ ਹੈ? ਅਸਾਮ ਏਰੀਆ ਤੇ ਉੱਤਰ ਪੂਰਬ, ਨਾਰਥ ਈਸਟ ਵਾਲੀ ਸਾਈਡ ਤੇ ਕੀ ਹੈ? ਅਰਥਕੁਇਕ ਆਇਆ। ਕਿੰਨੀ ਤੀਬਰਤਾ ਦਾ ਜਿਹੜਾ ਅਰਥਕੁਇਕ ਦੇਖਣ ਨੂੰ ਮਿਲਿਆ? ਮੈਗਨੀਟਿਊਡ ਦੀ ਗੱਲ ਹੋ ਰਹੀ ਹੈ ਅਰਥਕੁਇਕ ਦੇ, ਤਾਂ ਕਿੰਨੇ ਮੈਗਨੀਟਿਊਡ ਦਾ ਅਰਥਕੁਇਕ ਸੀ? ਪੰਜ ਪੁਆਇੰਟ ਅੱਠ। ਇਹ ਆਪਸ਼ਨ ਸਹੀ ਆਨਸਰ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਦੇਸ਼ ਵਿੱਚ ਸਵਿਤਾ ਭੰਡਾਰੀ ਨੂੰ ਪਹਿਲੀ ਨਹੀਂ ਪਹਿਲੀ, ਸੌਰੀ, ਇੱਥੇ ਟਾਈਪਿੰਗ ਮਿਸਟੇਕ ਮਿਸਟੇਕ ਹੈ, ਪਹਿਲੀ ਮਹਿਲਾ ਅਟਾਰਨੀ ਜਨਰਲ ਨਿਯੁਕਤ ਕੀਤਾ ਗਿਆ ਹੈ? ਭੂਟਾਨ, ਭਾਰਤ, ਨੇਪਾਲ, ਬੰਗਲਾਦੇਸ਼। ਤਾਂ ਹਾਲ ਹੀ ਵਿੱਚ ਸਵਿਤਾ ਭੰਡਾਰੀ ਨੂੰ ਪਹਿਲੀ ਮਹਿਲਾ ਅਟਾਰਨੀ ਜਨਰਲ ਕਿੱਥੋਂ ਨਿਯੁਕਤ ਕੀਤਾ ਗਿਆ? ਜੋ ਕੰਟਰੀ ਆਪਣੀ ਬਹੁਤ ਹੀ ਜ਼ਿਆਦਾ ਨਿਊਜ਼ ਦੇ ਵਿੱਚ ਹੈ, ਵਿਵਾਦਾਂ ਦੇ ਵਿੱਚ ਹੈ, ਸੀ ਆਪਸ਼ਨ ਨੇਪਾਲ। ਯਾਦ ਰੱਖਣਾ ਇਹ ਵਾਲਾ ਕੁਐਸਚਨ ਸਾਰੇ ਨੇ, ਇੰਪੋਰਟੈਂਟ ਕੁਐਸਚਨ ਹੈ।
ਨੈਕਸਟ ਕੁਐਸਚਨ, ਭਾਰਤ ਸਰਕਾਰ ਦੁਆਰਾ ਦੋ ਹਜ਼ਾਰ ਤੇਈ ਵਿੱਚ ਪ੍ਰਧਾਨ ਮੰਤਰੀ ਵਿਸ਼ਵਕਰਮਾ ਵਿਸ਼ਵਕਰਮਾ ਯੋਜਨਾ ਕਿਸ ਤਰੀਕ ਨੂੰ ਸ਼ੁਰੂ ਕੀਤੀ ਗਈ ਸੀ? ਤਾਂ ਸਭ ਤੋਂ ਪਹਿਲਾਂ ਆਪਣਾ ਕੁਐਸਚਨ ਬਣ ਜਾਏਗਾ ਵੀ ਵਿਸ਼ਵਕਰਮਾ ਯੋਜਨਾ ਕਦੋਂ ਸਟਾਰਟ ਕੀਤੀ ਗਈ ਸੀ? ਦੋ ਹਜ਼ਾਰ ਤੇਈ ਦੇ ਵਿੱਚ ਪ੍ਰਧਾਨ ਮੰਤਰੀ ਨੇ ਸਟਾਰਟ ਕੀਤੀ ਸੀ। ਤੇ ਤਰੀਕ ਪੁੱਛ ਲਈ, ਕਿਹੜੀ ਤਰੀਕ ਨੂੰ ਸਟਾਰਟ ਕੀਤੀ ਗਈ ਸੀ? ਜਿਸ ਦਿਨ ਤੇ ਮੋਦੀ ਦਾ, ਪੀਐਮ ਮੋਦੀ ਦਾ ਕੀ ਹੁੰਦਾ? Happy birthday. ਸਤਾਰਾਂ ਸਤੰਬਰ ਨੂੰ ਕੀ ਹੈ? ਵਿਸ਼ਵਕਰਮਾ ਯੋਜਨਾ ਦੋ ਹਜ਼ਾਰ ਤੇਈ ਦੇ ਵਿੱਚ ਪੀਐਮ ਦੁਆਰਾ ਕੀ ਹੈ? ਸਟਾਰਟ ਕੀਤੀ ਗਈ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਤਾਰਾਂ ਸਤੰਬਰ ਦੇ ਰਿਲੇਟਡ ਦੋ ਕੁਐਸਚਨ ਕੀਤੇ ਨੇ। ਇੱਕ ਤਾਂ ਵਿਸ਼ਵਕਰਮਾ ਯੋਜਨਾ ਵਾਲਾ ਕਰ ਲਿਆ, ਇੱਕ ਆਪਾਂ ਸਭ ਤੋਂ ਪਹਿਲਾ ਕੁਐਸਚਨ ਕਰਕੇ ਆਏ ਸੀ ਰਾਸ਼ਟਰੀ ਸੋਗ ਦਿਵਸ ਨੇਪਾਲ ਨੇ ਕਦੋਂ ਮਨਾਉਣ ਦੀ ਕੋਸ਼ਿਸ਼ ਕੀਤੀ ਹੈ? ਸਤਾਰਾਂ ਸਤੰਬਰ ਨੂੰ। ਨੈਕਸਟ ਕੁਐਸਚਨ, ਕੇਂਦਰ ਸਰਕਾਰ ਦੁਆਰਾ ਵਰਤਮਾਨ ਵਿੱਚ ਕਿੰਨੇ ਪਛਾਣੇ ਗਏ ਜ਼ਿਲ੍ਹਿਆਂ ਵਿੱਚ ਨਸ਼ਾ ਮੁਕਤ ਭਾਰਤ ਅਭਿਆਨ ਲਾਗੂ ਕੀਤਾ ਜਾ ਰਿਹਾ ਹੈ? ਸੈਂਟਰਲ ਗਵਰਨਮੈਂਟ ਚਲਾ ਰਹੀ ਹੈ ਕਿਹੜਾ ਅਭਿਆਨ? ਨਸ਼ਾ ਮੁਕਤ ਅਭਿਆਨ, ਨਸ਼ਾ ਮੁਕਤ ਭਾਰਤ ਅਭਿਆਨ ਚਲਾ ਰਹੀ ਹੈ। ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਲਾਗੂ ਕੀਤਾ ਜਾਏਗਾ? ਤਾਂ ਬੀ ਆਪਸ਼ਨ ਰਾਈਟ ਆਨਸਰ ਬਣ ਜਾਏਗਾ, ਤਿੰਨ ਸੌ ਬਹੱਤਰ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਮੁਕਤ ਅਭਿਆਨ ਨੂੰ ਕੀ ਹੈ? ਲਾਗੂ ਕੀਤਾ ਜਾਏਗਾ। ਧੰਨਵਾਦ ਜੀ। ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਵੀ ਕਲਾਸ ਕਿਵੇਂ ਦੀ ਲੱਗੀ। ਜੇਕਰ ਤੁਹਾਨੂੰ ਤੁਸੀਂ ਕਲਾਸ ਦਾ ਵੱਧ ਤੋਂ ਵੱਧ ਰਿਸਪੌਂਸ ਦਿਓਗੇ, ਲਾਈਕ, ਸ਼ੇਅਰ, ਕਮੈਂਟ ਕਰੋਗੇ, ਤਾਂ ਆਪਾਂ ਇਸ ਸੀਰੀਜ਼ ਨੂੰ ਕੰਟੀਨਿਊ ਕਰਾਂਗੇ। ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। Have a nice day.